Hello everyone, good morning. ਅੱਜ ਆਪਾਂ ਬਣਾਵਾਂਗੇ ਚਾਹ। ਚਾਹ ਤਾਂ ਆਪਾਂ ਡੇਲੀ ਘਰੇ ਬਣਾਈਦੀ ਆ, ਪਰ ਅੱਜ ਆਪਾਂ ਕੁਝ ਅਲੱਗ ਤਰੀਕੇ ਦੀ ਚਾਹ ਬਣਾਵਾਂਗੇ। ਇਹਦੇ ਲਈ ਆਪਾਂ ਨੇ ਇੱਕ ਗਲਾਸ ਪਾਣੀ ਪਾ ਲਿਆ। ਇੱਕ ਗਲਾਸ ਪਾਣੀ ਪਾਉਣ ਤੋਂ ਬਾਅਦ ਤੁਸੀਂ ਸਾਰਿਆਂ ਨੇ ਕੋਲਡ ਟੀ ਬਾਰੇ ਤਾਂ ਸੋਚਿਆ ਹੀ ਹੋਊਗਾ। ਅੱਜ ਆਪਾਂ ਘਰ ਦੇ ਵਿੱਚ ਹੀ ਕੋਲਡ ਟੀ ਬਣਾਵਾਂਗੇ ਤੇ ਇਹਦੇ ਲਈ ਆਪਾਂ ਨੂੰ ਜ਼ਿਆਦਾ ਕੁਛ ਮਿਹਨਤ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਘਰ ਦੇ ਵਿੱਚ ਆਮ ਹੀ ਪਏ ਹੁੰਦੇ ਨੇ ਚੁੰਗੜੇ ਜਾਂ ਦੀਵੇ, ਤਾਂ ਉਹਨਾਂ ਨੂੰ ਧੋ ਕੇ ਇੱਕ ਗਲਾਸ ਪਾਣੀ, ਜਿੰਨੇ ਕੁ ਆਪਣੇ ਫੈਮਿਲੀ ਦੇ ਮੈਂਬਰ ਨੇ ਉਸ ਹਿਸਾਬ ਦੇ ਨਾਲ। ਤਾਂ ਅਸੀਂ ਦੋ ਜਾਣੇ ਲਈ ਚਾਹ ਬਣਾ ਰਹੇ ਹਾਂ। ਦੋ ਜਾਣਿਆਂ ਦੇ ਲਈ ਮੈਂ ਇੱਕ ਗਲਾਸ ਪਾਣੀ ਲਿਆ ਤੇ ਇਹਦੇ ਵਿੱਚ ਜਿਹੜੇ ਇਹ ਦੀਵੇ ਨੇ ਚੰਗੀ ਤਰ੍ਹਾਂ ਬੋਇਲ ਹੋ ਜਾਣਗੇ। ਬੋਇਲ ਹੋਣ ਤੋਂ ਬਾਅਦ ਇਹਨਾਂ ਦੀਵਿਆਂ ਦੀ ਜਿਹੜੀ ਖੁਸ਼ਬੂ ਆ ਨਾ, ਉਹ ਚਾਹ ਦੇ ਵਿੱਚ ਵੀ ਮਿਕਸ ਹੋ ਜੂਗੀ ਤੇ ਇੱਕ ਵਧੀਆ ਜਿਹੀ ਫਰੇਗਰੈਂਸ ਆਊਗੀ। ਇਹ ਚਾਹ ਉਹ ਵੀ ਪੀ ਸਕਦੇ ਨੇ ਜਿਨ੍ਹਾਂ ਨੂੰ ਮੰਨ ਲਓ ਕੈਲਸ਼ੀਅਮ ਦੀ ਘਾਟ ਹੁੰਦੀ ਹੈਗੀ ਜਾਂ ਕੋਈ ਹੋਰ ਚਾਹ ਕਈ ਵਾਰ ਡਾਈਜੈਸਟ ਨਹੀਂ ਹੁੰਦੀ ਹੈਗੀ, ਤਾਂ ਉਹ ਚਾਹ ਜ਼ਰੂਰ ਟਰਾਈ ਕਰਕੇ ਦੇਖਣਾ। ਇਹਦੇ ਵਿੱਚ ਆਪਾਂ ਦੋ ਇਲਾਇਚੀਆਂ ਤੇ ਇੱਕ ਲੌਂਗ ਪਾਵਾਂਗੇ। ਇਲਾਇਚੀਆਂ ਤੇ ਲੌਂਗ ਨੂੰ ਕੁੱਟ ਲਿਆ ਤੇ ਇਹਦੇ ਵਿੱਚ ਆਪਾਂ ਪਾ ਦੂੰਗੇ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਊਗਾ, ਫਿਰ ਇਹਦੇ ਵਿੱਚ ਆਪਾਂ ਚਾਹ ਮਿੱਠਾ ਪਾਵਾਂਗੇ। ਦੇਖੋ ਫਰੈਂਡ, ਆਪਾਂ ਇੱਕ ਚਮਚ ਚੀਨੀ ਤੇ ਆਪਾਂ ਨੇ ਸ਼ੱਕਰ ਮਿਕਸ ਕੀਤੀ ਹੋਈ ਹੈ ਘਰੇ, ਉਹ ਪਾਵਾਂਗੇ। ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹੈਗੇ। ਚੀਨੀ ਤੇ ਸ਼ੱਕਰ ਮਿਕਸ, ਉਹ ਅੱਧਾ ਕੁ ਚਮਚ ਚਾਹ ਪੱਤੀ ਪਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਬੋਇਲ ਹੋਣ ਦੇਵਾਂਗੇ। ਬਾਕੀ ਗਾਇਸ, ਇਹ ਚਾਹ ਦੇ ਫਾਇਦੇ ਬਹੁਤ ਨੇਗੇ। ਤੇ ਬਾਕੀ ਆਪਾਂ ਦੂਸਰੇ ਪਲਾਸਟਿਕ ਦੇ ਕੱਪਾਂ ਦੇ ਵਿੱਚ ਜਿਹੜੀ ਜਾ ਕੇ ਆਪਾਂ ਕਿਤੇ ਵੀ ਬਾਹਰ ਮਤਲਬ ਡਿਸਪੋਜ਼ਲ ਗਲਾਸ ਵਗੈਰਾ ਜਾਂ ਕਿਤੇ ਵੀ ਚਾਹ ਪੀਂਦੇ ਹੈਗੇ, ਉਹਦੇ ਵਿੱਚ ਪਲਾ ਪਲਾਸਟਿਕ ਮਿਕਸ ਹੁੰਦਾ ਗਾ, ਜਿਹੜਾ ਸਾਡੀ ਸਿਹਤ ਵਾਸਤੇ ਠੀਕ ਨਹੀਂ ਹੁੰਦਾ ਹੈਗਾ। ਤਾਂ ਅਸੀਂ ਇੱਦਾਂ ਕੁੱਲੜ ਕੁੱਲੜ ਟੀ ਜਿਹੜੀ ਆਪਾਂ ਆਮ ਹੀ ਸੁਣਦੇ ਹੈਗੇ, ਕੁੱਲੜ ਟੀ ਪੀਣ ਜਾਣਾ, ਇੱਦਾਂ ਜਾਣਾ, ਅਤੇ ਆਪਾਂ ਇਹ ਘਰ ਬਣਾ ਕੇ ਪੀ ਸਕਦੇ ਹੈਗੇ। ਅਤੇ ਇੱਕ ਤਾਂ ਇਹਦੇ ਵਿੱਚ ਖੁਸ਼ਬੂ ਬਹੁਤ ਸੋਹਣੀ ਆਊਗੀ, ਦੂਸਰਾ ਸਾਡਾ ਹਾਜ਼ਮਾ ਜਿਹੜਾ ਇਹਦੇ ਨਾਲ ਉਹ ਵੀ ਦਰੁਸਤ ਰਹਿੰਦਾ ਅਤੇ ਸਾਡਾ ਚਾਹ ਪੀਣ ਦਾ ਸ਼ੌਂਕ ਵੀ ਪੂਰਾ ਹੋ ਜਾਂਦਾ। ਤਾਂ ਤੁਸੀਂ ਜ਼ਰੂਰ ਆਪਣੇ ਘਰ ਬਣਾ ਕੇ ਟਰਾਈ ਕਰਕੇ ਦੇਖਿਓ ਅਤੇ ਬਹੁਤ ਵਧੀਆ ਚਾਹ ਬਣਦੀ ਹੈਗੀ। ਦੇਖੋ ਜੀ, ਚਾਹ ਚੰਗੀ ਤਰ੍ਹਾਂ ਬੋਇਲ ਹੋ ਗਈ ਆ, ਗੈਸ ਆਪਾਂ ਬੰਦ ਕਰ ਦਿੱਤਾ। ਤੇ ਹੁਣ ਨਾ ਆਪਾਂ ਕਿਆ ਕਰਾਂਗੇ, ਜਿਹੜੇ ਆਪਾਂ ਵਿੱਚ ਚੌਂਕੜੇ ਪਾਏ ਸੀ ਉਹਨਾਂ ਨੂੰ ਕੱਢ ਲੂੰਗੇ। ਚੰਗੀ ਤਰ੍ਹਾਂ ਚਾਹ ਬੋਇਲ ਹੋਣ ਤੋਂ ਬਾਅਦ ਗੈਸ ਬੰਦ ਕਰਕੇ ਆਪਾਂ ਇਹਨਾਂ ਨੂੰ ਕੱਢ ਕੇ ਸਾਈਡ 'ਤੇ ਰੱਖ ਦੂੰਗੇ। ਤੇ ਆਪਣੀ ਚਾਹ ਹੋ ਗਈ ਆ ਰੈਡੀ। ਦੇਖੋ ਗਾਇਸ, ਚਾਹ ਦਾ ਕਲਰ।
ਦੇਖੋ ਗਾਇਸ, ਚਾਹ ਦੀ ਫਾਈਨਲ ਲੁੱਕ। ਜੇ ਵੀਡੀਓ ਵਧੀਆ ਲੱਗਿਆ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.